ਦੀਵਾ ਅਸੀਂ ਜਿਹੜਾ ਸਾਡਾ ਬੁਝ ਚੁੱਕਿਆ ਸੰਘਰਸ਼ ਦਾ, ਉਹ ਬਾਲੀਏ। ਅਸਲ ਦੇ ਵਿੱਚ ਗੱਲ ਇਹ ਆ ਵੀ ਆਪਣੀ ਜਿਹੜੀ ਲੜਾਈ ਆ ਖਾਲਸੇ ਦੀ, ਤਾਂ ਰੋਜ਼ ਨਵੀਂ ਲੜਾਈ ਆ, ਆਪਣੀ ਜੁਰਮ ਨਾਲ ਲੜਾਈ ਆ, ਨਾ ਤਾਂ ਆਪਣੀ ਕਿਸੇ ਖਾਸ ਬੰਦੇ ਨਾਲ, ਨਾ ਕਿਸੇ ਮਹਿਕਮੇ ਨਾਲ, ਨਾ ਕਿਸੇ ਗੌਰਮੈਂਟ ਨਾਲ। ਜਿਹੜਾ ਜੁਰਮ ਕਰੂਗਾ ਉਹਦੇ ਨਾਲ ਹੀ ਲੜਾਈ ਆ, ਉਹ ਹੋ ਸਕਦਾ ਸਿੱਖ ਹੀ ਹੋਵੇ। ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਆਪਣੇ ਮਤਭੇਦ ਦੂਰ ਨਹੀਂ ਕਰਦੇ, ਇਕੱਤਰ ਨਹੀਂ ਹੁੰਦੇ ਨਿਸ਼ਾਨ ਸਾਹਿਬ ਥੱਲੇ, ਓਨਾ ਚਿਰ ਆਪਣੇ ਜੁੱਤੀਆਂ ਹੀ ਪੈਣੀਆਂ। ਇਹ ਹੁਣ ਆਪਾਂ ਤੈਅ ਕਰਨਾ ਵੀ ਆਪਾਂ ਕਿਵੇਂ ਰਾਜ ਦੁਬਾਰਾ ਲੈ ਕੇ ਆਉਣਾ ਜਾਂ ਜੁੱਤੀਆਂ ਹੀ ਖਾਣੀਆਂ। ਰਾਜ ਕੱਟੜਤਾ ਨਾਲ ਨਹੀਂ ਆਉਣਾ, ਰਾਜ ਦੇ ਵਿੱਚ ਸਾਰੇ ਧਰਮਾਂ ਨੂੰ ਇਕੱਠੇ ਨਾਲ ਲੈ ਕੇ ਚੱਲਣਾ ਪੈਣਾ। ਆਪਾਂ ਜੁਰਮ ਦੇ ਖਿਲਾਫ ਲੜਨਾ। ਜੇ ਆਪਾਂ ਕਹੀਏ ਵੀ ਕੋਈ ਹਿੰਦੂ ਆ, ਕੋਈ ਈਸਾਈ ਆ, ਕੋਈ ਮੁਸਲਿਮ ਆ, ਵੀ ਉਹ ਸਾਡੇ ਕੋਲੇ ਆਵੇ, ਸਿੱਖ ਬਣ ਕੇ ਆਵੇ ਤਾਂ ਮਦਦ ਕਰਾਂਗੇ, ਇਹ ਆਪਣਾ ਵਿਸ਼ਾ ਨਹੀਂ ਹੈਗਾ ਕਦੇ ਵੀ ਸਿੱਖ ਦਾ। ਉਹਨਾਂ ਨੂੰ ਉਹਨਾਂ ਦਾ ਧਰਮ ਸਲਾਮ ਆ, ਆਪਾਂ ਨੂੰ ਭਾਈ ਆਪਣੇ ਗੁਰੂਆਂ ਨੇ ਜੋ ਸਿਧਾਂਤ ਬਖਸ਼ੇ ਆਪਾਂ ਉਹਦੇ ਤੇ ਚੱਲਣਾ। ਇਸ ਕਰਕੇ ਜਦੋਂ ਵੀ ਕੋਈ ਸੰਘਰਸ਼ ਵਿੱਢਿਆ ਜਾਂਦਾ ਜਾਂ ਕੋਈ ਗੱਲਬਾਤ ਚੱਲਦੀ ਆ ਕਿਸੇ ਧਰਮ ਦੀ, ਤੇ ਉੱਥੇ ਕੁਰਬਾਨੀਆਂ ਹੁੰਦੀਆਂ। ਚਾਹੇ 84 ਦੇ ਵਿੱਚ ਜੋ ਕੁਝ ਵੀ ਹੋਇਆ ਸੀ, ਤੇ ਸੰਤਾਂ ਦਾ ਵੀ ਇਹ ਕਹਿਣਾ ਸੀ ਵੀ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਨੂੰ, ਉਹਨਾਂ ਨੂੰ ਸਜਦਾ ਕਰਦੇ ਆ ਜਿਹੜੀਆਂ ਪੋਥੀਆਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਹੋਏ ਆ, ਜਿਨ੍ਹਾਂ ਕਰਕੇ ਅੱਜ ਸਿੱਖਾਂ ਦੇ ਵਿੱਚ ਸੰਘਰਸ਼ ਦੀ ਲਹਿਰ ਚੱਲ ਪਈ। ਆਪਾਂ ਕਹਿੰਦੇ ਆ ਉਸ ਸਥਾਨ ਦੇ ਉੱਤੇ ਜਿਹੜੀਆਂ ਬੀਬੀਆਂ ਦੇ ਸਰੀਰਕ ਸ਼ੋਸ਼ਣ ਹੋਏ ਨੇ, ਅਸਲ ਦੇ ਵਿੱਚ ਉਹਨਾਂ ਨੇ ਕੁਰਬਾਨੀਆਂ ਦੇਤੀਆਂ। ਜੇ ਉਹ ਨਾ ਜਾਂਦੀਆਂ, ਨਾ ਇਹ ਕੁਝ ਹੁੰਦਾ, ਤੇ ਆਪਾਂ ਇਕੱਠੇ ਨਹੀਂ ਹੋਣਾ ਸੀ, ਆਪਾਂ ਉਵੇਂ ਹੀ ਖਿੰਡੇ ਰਹਿਣਾ ਸੀ ਸਾਰਿਆਂ ਨੇ। ਆਪਾਂ ਨੂੰ ਹਰੇਕ ਸਿੱਖ ਨੂੰ, ਹਰੇਕ ਸਿੰਘ ਨੂੰ ਆਪਣੀ ਜਗ੍ਹਾ ਖੜ ਕੇ ਆਪਣਾ ਫਰਜ਼ ਨਿਭਾਉਣਾ ਪੈਣਾ। ਜਿੱਤੇ ਕਿਤੇ ਵੀ ਪਤਾ ਲੱਗਦਾ ਵੀ ਹਾਂ ਉੱਥੇ ਜ਼ਿਆਦਾ ਲੋੜ ਆ, ਤੇ ਆਪਾਂ ਨੂੰ ਉੱਥੇ ਜਾਣਾ ਪੈਣਾ। ਤੇ ਇੱਕ ਦੂਜੇ ਦੀ ਲੱਤ ਨਹੀਂ ਖਿੱਚਣੀ। ਜੇ ਕਿਸੇ ਸਿੰਘ ਦੇ ਵਿੱਚ ਕੋਈ ਗਲਤੀ ਹੋ ਗਈ ਤੇ ਉਹਨੂੰ ਪਹਿਲੋਂ ਬਿਠਾਓ ਤੇ ਉਹਨੂੰ ਕਹੋ ਵੀ ਭਾਈ ਸਿੰਘਾ, ਇੱਥੋਂ ਤੇਰੇ ਤੋਂ ਆਹ ਗਲਤੀ ਹੋ ਗਈ ਹੈ, ਵੀ ਇਹਨੂੰ ਸੁਧਾਰ ਲਾ, ਆਪਾਂ ਇਕੱਠੇ ਹੀ ਆ। ਇਹ ਨਹੀਂ ਹੈਗਾ ਵੀ ਆਪਾਂ ਦੁਸ਼ਮਣ ਨਾਲ ਲੜ ਰਹੇ ਆ, ਦੁਸ਼ਮਣ ਦੇ ਕੋਲੇ ਪਾਵਰ ਘੱਟ ਆ ਹਜੇ, ਤੇ ਪਿੱਛੇ ਆਪਣੇ ਤੇ ਫੇਰ ਆਪਣੇ ਬੰਦੇ ਨੇ ਖੰਜਰ ਮਾਰਤਾ ਜਿਹਦੇ ਕੋਲੇ ਪਾਵਰ ਜ਼ਿਆਦੇ ਆ। ਇਸ ਲੜਾਈ 'ਚ ਵੀ ਐਂ ਹੋਇਆ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ, ਮੈਂ ਕਿਹਾ ਚਲੋ ਕੋਈ ਨਾ, ਸਿੱਖ ਸਰਦਾਰ ਬੈਠੇ ਆ ਵੱਡੇ ਅਹੁਦਿਆਂ ਤੇ, ਤੇ ਉਹਨਾਂ ਨੂੰ ਦੱਸੀਏ ਵੀ ਆਪਾਂ ਬਾਣੇ ਦੇ ਵਿੱਚ ਰਹਿ ਕੇ ਗੱਲ ਕਰਾਂਗੇ, ਤੁਸੀਂ ਮਾੜਾ ਜਿਹਾ ਵਰਦੀ ਤੋਂ ਪਰੇ ਹੋ ਕੇ ਗੱਲ ਕਰੋ, ਆਪਣੇ ਸਿਧਾਂਤਾਂ ਦਾ ਮਸਲਾ, ਗੁਰੂ ਮਹਾਰਾਜ ਦਾ ਮਸਲਾ। ਪਰ ਜਦੋਂ ਸਾਨੂੰ ਪਤਾ ਲੱਗਾ ਵੀ ਜਿਹਦੇ ਕੋਲੇ ਰਜੋਈ ਸਿੱਖਾਂ ਨੇ ਕੀਤੀ ਆ ਤੇ ਉਹੀ ਕਹਿੰਦੇ ਆ ਵੀ ਨਹੀਂ, ਤੇ ਫੇਰ ਸਾਨੂੰ ਇਹ ਤੁਰਨਾ ਹੀ ਪੈਣਾ। ਹੁਣ ਸਿੱਖ ਦੀ ਅਸਲੀ ਪਹਿਚਾਣ ਕੀ ਆ? ਕਹਿੰਦੇ ਸਿੱਖ ਦੀ ਅਸਲੀ ਪਹਿਚਾਣ ਆ ਆਪਦੇ ਗੁਰੂ ਦੇ ਆਪਦੇ ਮੁਖ ਚੋਂ ਝਲਕਾਰੇ ਮਾਰਨੇ। ਸਾਡਾ ਗੁਰੂ ਤਾਂ ਚੁੱਪ ਕਰਕੇ ਬੈਠਾ ਹੀ ਨਹੀਂ ਕਿਤੇ।
ਕੋਈ ਇੱਕ ਵੀ ਇਤਿਹਾਸ ਦੀ ਲਾਈਨ ਨਹੀਂ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੈਂਟਰ ਪਵਾਇਆ ਹੋਵੇ। ਪਰ ਸਾਡੀਆਂ ਜਦੋਂ ਵੀ ਅਖਬਾਰਾਂ 'ਚ ਖਬਰਾਂ ਆਉਂਦੀਆਂ, ਲੈਂਟਰਾਂ ਦੀਆਂ ਹੀ ਆਉਂਦੀਆਂ, ਕਦੇ ਲੰਗਰ ਦਾ ਲੈਂਟਰ ਆ ਤੇ ਜਾਂ ਕਿਸੇ ਜਗ੍ਹਾ ਲੈਂਟਰ। ਕਦੇ ਵੀ ਕਿਸੇ ਮਹਾਂਪੁਰਖ ਨੇ ਸਿਰ ਤੇ ਬੱਠਲ ਚੱਕਿਆ ਤੇ ਕਿਹਾ ਜਾਂਦਾ ਫਲਾਨੇ ਇਮਾਰਤ ਦੀ ਸ਼ੁਰੂਆਤ ਕੀਤੀ ਫਲਾਨੀ ਜਥੇਬੰਦੀ ਦੇ ਮੁਖੀ ਨੇ। ਤੇ ਜੇ ਜਥੇਦਾਰਾਂ ਨੇ ਇਮਾਰਤਾਂ ਦੀਆਂ ਸ਼ੁਰੂਆਤਾਂ ਕਰਨੀਆਂ, ਫਿਰ ਕਾਰ ਸੇਵਾ ਵਾਲੇ ਕਾਹਤੋਂ ਅੱਗੇ ਲਾਏ ਆ ਬਈ? ਤੇ ਜੇ ਜਥੇਦਾਰਾਂ ਨੇ ਲੈਂਟਰਾਂ ਨੂੰ ਸ਼ੁਰੂਆਤ ਕਰਨ ਵਾਸਤੇ ਅੱਗੇ ਹੋਣਾ, ਤੇ ਫਿਰ ਮੋਰਚਿਆਂ ਨੂੰ ਸ਼ੁਰੂ ਕੌਣ ਕਰੂਗਾ? ਜਿਨ੍ਹਾਂ ਨੇ ਕਿਰਪਾਨਾਂ ਕੱਢ ਕੇ ਮਿਆਨਾਂ ਦੇ ਵਿੱਚੋਂ ਜੁਰਮ ਦੀ ਖਾਤਰ ਆਵਾਜ਼ ਚੱਕਣੀ ਸੀਗੀ ਵੀ ਜੁਰਮ ਨਾਲ ਲੜਨਾ ਸੀ, ਤੇ ਅੱਜ ਉਹ ਸਿਰਾਂ ਤੇ ਬੱਠਲ ਚੱਕ ਚੱਕ ਕੇ ਲੈਂਟਰਾਂ ਵਾਲੇ ਨੂੰ ਤੁਰੇ ਫਿਰਦੇ ਆ ਵੀ ਫਲਾਨੇ ਥਾਂ ਲੰਗਰ ਦਾ ਲੈਂਟਰ ਆ, ਫਲਾਨੇ ਥਾਂ ਫਲਾਨੇ ਸਥਾਨ ਦਾ ਲੈਂਟਰ ਆ। ਫਿਰ ਜੁਰਮ ਘਟਣਾ ਨਹੀਂ ਹੈਗਾ, ਵਧਣਾ ਵਾ। ਮਾੜਾ ਜਿਹਾ ਆਪਾਂ ਸੰਜੀਦਗੀ ਨਾਲ ਚੱਲੀਏ, ਆਪਾਂ ਵੇਖੀਏ ਵੀ ਆਪਣੇ ਦੇ ਵਿੱਚ ਕਮੀ ਕਿੱਥੇ ਆ, ਫੇਰ ਹੀ ਆਪਾਂ ਕੁਝ ਖੱਟ ਲਾਂਗੇ। ਇਸ ਜੱਗ ਤੇ ਆਏ ਆ, ਇਹ ਮਨੁੱਖਾ ਜਨਮ ਸਿਰਫ ਮਹਾਰਾਜ ਦੇ ਦਰਸ਼ਨ ਕਰਨ ਨੂੰ ਹੀ ਮਿਲਿਆ ਵਾ, ਹੋਰ ਕੁਝ ਨਹੀਂ ਇੱਥੇ ਰੱਖਿਆਗਾ। ਤੇ ਬਾਕੀ ਜਿੰਨੇ ਵੀ ਇੱਥੇ ਆਏ ਆ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ।